ਕੁਦੀਆਂ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਖਾਸ ਕਰਕੇ ਦੇ ਕੇ ਛੁੱਟੀਆਂ ਤੇ ਹੁਣ ਗਰਮੀ ਦਾ ਰੰਗੇ ਵੀ ਸਾਮਨਾ ਜ਼ਿਆਦਾ ਬਣੇ ਹੋਣ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਇਹ ਕਿੱਦਾਂ ਦਾ ਪਰਹੇਚਾ ਹੈਗਾ ਜੀ ਜਿਵੇਂ ਜੇ ਮੌਸਮ ਵਿਭਾਗ ਵੱਲੋਂ ਆਪਣੇ ਸੰਦੇਸ਼ ਆ ਰਹੇ ਹਨ ਕੋ ਉਹਦੇ ਚ ਆਉਣ ਵਾਲਾ ਇੱਕ ਹਫਤਾ ਹੋਰ ਆਗਾਮੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ ਦੇ ਵਿੱਚ ਜਿਹੜਾ ਲੂ ਦੇ ਛਪੇੜੇ ਚੱਲਦੇ ਰਹਿਣਗੇ ਤੇ 45 ਡਿਗਰੀ ਦੇ ਆਸ-ਪਾਸ ਟੈਂਪਰੇਚਰ ਜਾਂਦੇ ਸੁਭਾਵਨਾ ਹੈਗੀ ਹੈ ਉਸ ਨੂੰ ਵੇਖਦੇ ਹੋਏ ਸਰਕਾਰ ਨੇ ਇੱਕ ਅਗਾਊਂ ਵਦੀ ਖਤਮ ਚੁੱਕਦੇ ਹੋਏ ਬੱਚਿਆਂ ਲਈ ਖਾਸ ਧਿਆਨ ਰੱਖਦੇ ਹੋਏ ਸਕੂਲਾਂ 'ਚ ਜਲਦੀ ਛੁੱਟੀ ਕੀਤੀਆਂ ਹਨ ਇਸ ਤੋਂ ਇਲਾਵਾ ਬੱਚਿਆਂ ਤੋਂ ਇਲਾਵਾ ਗਰਭਵਤੀ ਔਰਤਾਂ ਅਤੇ ਬਜ਼ੁਰਗ ਉਹਨਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ ਜਿਸ ਰਿਗਾਰਡਿੰਗ ਅਸੀਂ बार-बार ਡਵਾਈਸਰੀਜ਼ ਵੀ ਜਾਰੀ ਕਰ ਰਹੇ ਹਾਂ ਪ੍ਰੈਸ ਮੀਡੀਆ ਦੇ ਰਾਹੀਂ ਸਾਨੂੰ ਸੰਪਰਕ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਤਰ੍ਹਾਂ ਵੀ ਜਾਨੀ ਨੁਕਸਾਨ ਤੋਂ ਬਚਿਆ ਜਾ ਸਕੇ ਕਿਉਂਕਿ ਜਿਹੜਾ ਲੂ ਦੇ ਕਾਰਨ ਹੀਟ ਸਟ੍ਰੋਕ ਹੋਣਾ ਉਹ ਜਾਣ ਲੇਵਾ ਹੋ ਸਕਦਾ ਹੈ ਤੇ ਜਿਹੜੇ ਜਿਵੇਂ ਜਿਵੇਂ ਗੱਲ ਕਰਾਂ ਤੇ ਵੀ ਸ਼ੁਰੂਆਤੀ ਲੱਛਣਾਂ ਦੇ ਤੌਰ ਤੇ ਜਿਹੜੇ ਲੱਛਣ ਆਉਂਦੇ ਹਨ ਗਰਮੀ ਦਾ ਜਿਹੜਾ ਅਗਰ ਲੂ ਲੱਗਦੀ ਹੈ ਸਰੀਰ ਨੂੰ ਤਾਂ ਸ਼ੁਰੂ ਚ ਜਿਹੜਾ ਬਾਡੀ ਦਾ ਤਾਪਮਾਨ ਜਦੋਂ ਵੱਧਦਾ ਤਾਂ ਥਕਾਵਟ ਕਮਰਾਹਟ ਤੇਜ਼ ਪਸੀਨਾ ਆਉਣਾ ਤੇ ਟਰਕਨ ਤੇਜ਼ ਹੋ ਜਾਣੀ ਦਿਲ ਦੀ ਇਹ ਜਿਹੇ ਨਿਸ਼ਾਨੀਆਂ ਆਉਂਦੀਆਂ ਹਨ ਜੇਕਰ ਅਸੀਂ ਫਿਰ ਵੀ ਨਾ ਸੰਭਲਿਏ ਉਸ ਤੋਂ ਬਾਅਦ ਵੀ ਕੰਮ 'ਚ ਲੱਗੇ ਰਹੀ ਜਾਂ ਮਜਬੂਰੀ ਵਾਸਤੇ ਬਾਹਰ ਧੁੱਪ 'ਚ ਐਕਸਪੋਜ਼ਰ ਹੈਗਾ ਲੰਬਾ ਤਾਂ ਉਸ ਤੋਂ ਬਾਅਦ ਸਾਨੂੰ ਪਿੰਡਲੀਆਂ 'ਚ ਲੱਤਾਂ 'ਚ ਦਰਦ ਕੜਵਲ ਪੈਣੇ ਤੇ ਉਸ ਤੋਂ ਬਾਅਦ ਉਲਡੀਆਂ ਆਉਣੀਆਂ ਇਹ ਸਰੀਰ ਦੇ ਨਿਸ਼ਾਨੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਹਨ ਅਗਰ ਇਸ ਤੋਂ ਵੀ ਕੋਈ ਅੱਗੇ ਮਤਲਬ ਐਕਸਪੋਜ਼ਰ ਰਵੇ ਫਿਰ ਬੇਹੋਸ਼ ਹੋ ਕੇ ਗਿਰ ਗਿਰ ਵੀ ਸਕਦਾ ਹੈ ਉਸ 'ਚ ਹੀਟ ਐਗਜ਼ੋਸ਼ਨ ਹੀਟ ਸਨਕੋ ਤੇ ਹੀਟ ਸਟ੍ਰੋਕ ਵਰਗੀ ਨੌਬਤ ਵੀ ਆ ਸਕਦੀ ਹੈ ਜਿਸ ਤੋਂ ਜਿਹੜੀ ਕਿ ਜਾਨ ਲੈਵਾ ਸਾਬਤ ਹੋ ਸਕਦੀ ਹੈ ਸੋ ਇਸ ਖਾਸ ਧਿਆਨ ਰੱਖਣਾ ਚਾਹੀਦਾ ਅਕਸਰ ਦੇਖਿਆ ਜਾਂਦਾ ਹੈ ਜਦ ਬੁਢਾਪੇ ਆ ਜਾਂਦਾ ਹੈ ਕਿ ਬਜ਼ੁਰਗਾਂ ਦੇ ਵਿੱਚ ਜੋ ਲੋਕਾਂ ਨੇ ਜਾਣਾ ਵੀ ਹੁੰਦਾ ਕੋਈ ਕੰਮ ਵੀ ਹੈ ਕਈ ਬਜ਼ੁਰਗ ਵੀ ਕੈਸ ਦਾ ਘਰ ਵੀ ਨੇ ਉਹਨਾਂ ਨੂੰ ਕਿੱਦਾਂ ਦੀ ਸੁਝਾਅ ਦੇਣਾ ਚਾਹੁੰਦੇ ਜੀ ਜ਼ਰੂਰ ਬਜ਼ੁਰਗ ਤੇ ਬੱਚੇ ਖਾਸ ਤੌਰ ਤੇ ਇਹਨਾਂ ਚ ਕਿਉਂਕਿ ਇਹਨਾਂ ਚ ਕੰਪਨਸੇਸ਼ਨ ਜਿਹੜੀ ਬਾਡੀ ਦੀ ਲਿਮਿਟਡ ਸਕੋਪ ਹੁੰਦਾ ਤੇ ਬਾਡੀ ਬਹੁਤ ਜ਼ਿਆਦਾ ਅਡਾਪਟ ਨਹੀਂ ਕਰ ਪਾਉਂਦੀ ਤੇ ਸਿੱਤ ਹੀ ਗਰਮੀ ਦੇ ਮੌਸਮ ਦੇ ਸਪੇੜਿਆਂ ਦੇ ਕਾਰਨ ਉਹਨਾਂ ਦੇ ਹਾਰਟ ਦੇ ਉੱਪਰ ਅਸਰ ਜਿਹੜਾ ਹਾਰਟ ਅਟੈਕ ਵੀ ਆ ਜਾਂਦਾ ਸੋ ਉਹ ਆਣਾ ਸ਼ੁਰੂ ਹੋ ਜਾਂਦਾ ਸੋ ਇਸ ਤਰ੍ਹਾਂ ਜਿਵੇਂ ਜਿਹੜੇ ਮਜ਼ਦੂਰ ਨੇ ਜਿਹੜੇ ਰਿਕਸ਼ਾ ਚ ਚੱਲ ਗਨੇ ਜਿਹੜੇ ਧੁੱਪ ਚ ਲਗਾਤਾਰ ਕੰਮ ਕਰ ਰਹੇ ਨੇ ਉਹਨਾਂ ਚ ਵੀ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ ਜਿਹੜੀਆਂ ਚੀਜ਼ ਨਿਸ਼ਾਨੀ ਅਗਰ ਬਚਾਅ ਦੀ ਗੱਲ ਕਰੀਏ ਤਾਂ ਅਗਰ ਪਾਣੀ ਦੀ ਲੋੜ ਨੂੰ ਪੂਰਾ ਕਰਦੇ ਰਹੋ ਜਿਹੜਾ ਸੋਲਿਊਟ ਲਾਸ ਹੋ ਰਿਹਾ ਉਸ ਨੂੰ ਪੂਰਾ ਕਰਦੇ ਰਹੋ ਪਸੀਨੇ ਨਾਲ ਜਿਹੜੇ ਸਾਡੇ ਤੱਤ ਜਿਹੜੇ ਸੋਡੀਅਮ ਪੋਟਾਸ਼ੀਅਮ ਲਾਸ ਹੁੰਦਾ ਹੈ ਕਲੋਰਾਇਡ ਲਾਸ ਹੁੰਦਾ ਉਸ ਨੂੰ ਪੂਰਾ ਕਰਨ ਦੇ ਲਈ ਅਸੀਂ ਅਗਰ ਉਸ ਨੂੰ ओआरएस ਦੇ ਮਾਧਿਅਮ ਨਾਲ ਹੀ ਜਾਂ ਫਿਰ ਉਸ ਨੂੰ ਨੇਚਰਲ ਜਿਹੜੇ ਸਾਡੇ ਨਿੰਬੂ ਪਾਣੀ ਗੰਜਵੀ ਲੱਸੀ ਜੂਸ ਜਾਂ ਇਸ ਤਰ੍ਹਾਂ ਦਾ ਆਪਣਾ ਕੋਈ ਵੀ ਜਿਹੜਾ ਨੇਚਰਲ ਫਰੂਟ ਵੀ ਹੈ ਅਗਰ ਤਰਬੂਜ਼ ਖਾ ਰਹੇ ਹੋ ਖਰਬੂਜਾ ਖਾ ਰਹੇ ਹੋ ਉਹਦੇ ਨਾਲ ਤਾਂ ਤਨਾਲ ਪੂਰਾ ਕਰ ਰਹੇ ਹੋ ਤਾਂ ਤੁਹਾਡੀ ਬੋਡੀ ਉਸ ਨੂੰ ਕੰਪਨਸੇਟ ਕਰ ਲੈਂਦੀ ਹੈ ਲੇਕਿਨ ਜਿਹੜੇ ਕੋਲਡ ਡਰਿੰਕ ਤੇ ਜਿਹੜੇ ਖਾਸ ਤੌਰ ਤੇ ਇਰੀਟਡ ਡਰਿੰਕਸ ਨੇ ਜਿਹੜੇ ਗੈਸ ਵਾਲੇ ਜਿਹੜੇ ਕਿ ਆਪਾਂ ਕੋਲਡ ਡਰਿੰਕ ਪੀਨੇ ਆ ਉਹ ਕਿਸੇ ਤਰ੍ਹਾਂ ਦੇ ਰੂਪ ਚ ਇਸਤੇਮਾਲ ਨਹੀਂ ਕਰਨਾ ਚਾਹੀਦਾ ਕਿਉਂਕਿ ਉਹਦੇ ਨਾਲ ਇੱਕ ਜਿਹੜਾ ਐਸਿਡਿਕ ਨੇਚਰ ਹੁੰਦਾ ਹੈ ਤੇ ਉਸ ਚੋਂ ਬਾਡੀ ਚੋਂ ਯੂਰੀਨ ਆਉਟਪੁੱਟ ਵਾਝ ਜਾਂਦੀ ਹੈ ਮਤਲਬ ਕਿ ਪਾਣੀ ਦੀ ਨਿਕਾਸੀ ਹੁੰਦੀ ਹੈ ਸਰੀਰ ਤੋਂ ਸਭੋ ਪਾਣੀ ਅੰਦਰ ਜਾਂਦਾ ਨਹੀਂ ਸੋ ਉਹ ਫਾਇਦਾ ਕਰਦੀ ਵੀ ਹੈ ਨੁਕਸਾਨ ਕਰਦੀ ਹੈ ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ORS ਨਾਰੀਅਲ ਪਾਣੀ ਸ਼ਕੰਜਵੀ ਨਿੰਬੂ ਪਾਣੀ ਇਸ طرح ਦੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਸਰ ਕੋਈ ਮਰੀਜ਼ ਆਇਆ ਹੈ ਜਿੱਦਾਂ ਉਹ ਖੀਨੀਂਦੋਰ ਲਗਾ ਲਿਆ ਅੱਜ ਵੀ ਜ਼ਿਆਦਾ ਟੈਂਪਰੇਚਰ ਹੈ ਕੁਝ ਮਰੀਜ਼ ਆਏ ਹਨ ਅਸੀਂ ਪਿਛਲੇ 2 ਮਹੀਨੇ ਤੋਂ ਨਿਗਰਾਨੀ ਸ਼ੁਰੂ ਕਰ ਦਿੱਤੀ ਹੈ ਸਰਵੇਲੈਂਸ ਸਾਡੀ ਚੱਲ ਰਹੀ ਹੈ ਡੇਲੀ ਰਿਪੋਰਟਿੰਗ ਸਾਰੇ ਹਸਪਤਾਲ ਜਿੱਥੇ ਐਮਰਜੈਂਸੀ 24 ਘੰਟੇ ਦੀ ਹੈਗੀ ਹੈ ਉਹ ਸਾਨੂੰ ਰਿਪੋਰਟ ਕਰ ਰਹੇ ਹਨ ਲੇਕਿਨ ਹਾਲ ਤੱਕ ਕੋਈ ਹੀਟ ਸਟ੍ਰੋਕ ਦਾ ਨੌਬਤ ਨਹੀਂ ਆਈ ਹਾਲਾਂਕਿ ਰੋਟੀਨ ਨੌਬਦੀ ਦੇ ਵਿੱਚ ਜਿਹੜੇ ਹਲਕੇ ਲੱਛਣ ਵਾਲੇ ਹਨ ਜਿਵੇਂ ਗਰਮੀ ਦੇ ਕਾਰਨ ਬੱਚਿਆਂ 'ਚ ਉਲਟੀਆਂ ਲੱਗ ਰਹੀਆਂ ਕਈ ਵਾਰ ਘਬਰਾਹਟ ਹੋ ਰਹੀ ਹੈ ਅਜਿਹੇ ਕੇਸ ਸਕੂਲਾਂ ਵਿੱਚ ਹੋ ਰਹੇ ਨੇ ਉਹ ਅਜਿਹੇ ਕੇਸ ਸਿੰਪਲ ਕੇਸ ਆ ਰਹੇ ਨੇ ਕੋਈ ਗੰਭੀਰ ਕੇਸ ਨਹੀਂ ਸਾਹਮਣੇ ਆਇਆ ਕੋਈ ਸਰ ਟੈਂਪ ਲਗਾਏ ਜਾ ਰਹੇ ਤੁਹਾਨੂੰ ਲੋਕਾਂ ਨੂੰ ਜਾਗਰੂਕ ਕਰਨ ਵਾਸ ਇੱਕ ਕੈਂਪ ਦੇ ਰੂਪ ਚ ਵਿਸ਼ਤ ਨਹੀਂ ਕਿਉਂਕਿ ਸਕੂਲਾਂ ਛੁੱਟੀਆਂ ਹੋ ਚੁੱਕੀਆਂ ਨੇ ਤੇ ਇਸ ਤਰ੍ਹਾਂ ਕੋਈ ਇਕੱਠੇ ਲੋਕ ਨਹੀਂ ਅਸੀਂ ਸੋਸ਼ਲ ਮੀਡੀਆ ਪ੍ਰੈਸ ਮਾਧਿਅਮ ਇਹ ਸਭ ਮਾਧਿਅਮ ਦਾ ਇਸਤੇਮਾਲ ਕਰ ਰਹੇ ਹਾਂ ਹਸਪਤਾਲਾਂ 'ਚ ਪੋਸਟਰਸ ਲਗਾ ਰਹੇ ਹਾਂ ਜਿਹੜੇ ਸਾਡੇ ਕੋਲ ਹਸਪਤਾਲ 'ਚ ਮਰੀ ਜਾ ਰਹੇ ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰ ਰਹੇ ਹਾਂ ਨਹੀਂ ਇਹਦੇ ਵੀ ਰਿਕਾਰਡਿੰਗ ਕੋਈ ਇਸ ਤਰ੍ਹਾਂ ਦੀ ਚੀਜ਼ ਦੀ ਲੋੜ ਨਹੀਂ ਇਹ ਖਾਸ ਜਿੱਥੇ ਕੋਈ ਕੋਈ ਭੀੜ ਇਕੱਠ ਹੋ ਰਿਹਾ ਹੈ ਕੋਈ ਮਾਸ ਕੈਦਰਿੰਗ ਹੋ ਰਹੀ ਹੈ ਉਸ ਨੂੰ ਅਵੋਇਡ ਕਰਨ ਲਈ ਆ ਜਾ ਰਹੇ ਹਾਂ ਠੀਕ ਹੈ